ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਬਹੁਤ ਠੀਕ ਹੋਵੋਗੇ ਜੀ। ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇੱਧਰ ਦੇਖੋ ਕਿੰਨਾ ਸਿਆਲ ਆ ਗਿਆ, ਕਿੰਨੀ ਠੰਡ ਹੋ ਗਈ।
ਸੁੱਕੀ ਠੰਡ ਹੈ।
ਸੁੱਕੀ ਠੰਡ ਹੈ। ਚਲੋ ਜੀ। ਤੇ ਗਾਈਜ਼ ਹੋਰ ਜੀ ਠੀਕ ਹੋ ਤੁਸੀਂ ਸਾਰੇ? ਉਹ ਤੁਹਾਨੂੰ ਦਿਖਾਉਂਗੀ ਹੈ ਨਾ ਐਕਸਪੀਰੀਅੰਸ ਹੈ ਜਿਹੜਾ ਕਈ ਦਿਨਾਂ ਬਾਅਦ ਸਬਜ਼ੀ ਦਾ ਇਹ ਰਿਹਾ ਜੀ, ਬਹੁਤ ਵਧੀਆ ਹਰੀ ਭਰੀ। ਤੇ ਮੈਂ ਉਸ ਤੋਂ ਬਾਅਦ ਵੀ ਜਿਹੜੀ ਬੀਜੀ ਸੀ ਨਾ, ਬਿਲਕੁਲ ਭਰ ਗਿਆ ਜੀ। ਇਹ ਬਹੁਤ ਪਿਆਰਾ ਪਿਆਰਾ ਜਿਹੜਾ ਲੱਗ ਰਿਹਾ। ਤੇ ਟਮਾਟਰਾਂ ਦੇ ਜਿਹੜੇ ਪੌਦੇ ਆ ਉਹ ਵੀ ਵੱਡੇ ਵੱਡੇ ਹੋ ਰਹੇ ਆ ਗਾਈਜ਼। ਤੇ ਇੱਧਰ ਦੇਖੋ ਜਿਹੜੇ ਮੇਰੇ ਚਣੇ ਸੀਗੇ, ਦੇਸੀ ਛੋਲੇ, ਤੇ ਉਹ ਵੀ ਬਹੁਤ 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 ਪਿਆਰੇ ਲੱਗ ਰਹੇ ਆ ਜੀ। ਵੱਡੇ ਵੱਡੇ ਹੋ ਗਏ ਆ, ਸ਼ਾਇਦ ਚਾਰ ਚਾਰ ਪੰਜ ਪੰਜ ਉਂਗਲਾਂ ਦੇ ਬਰਾਬਰ ਹੋ ਗਏ ਆ। ਵੱਡੇ ਹੋ ਗਏ ਕਿਉਂਕਿ ਆਹ ਤਾਂ ਨਾ ਸਭ ਤੋਂ ਪਹਿਲਾਂ ਲਾਏ ਸੀਗੇ ਇਸ ਲਈ। ਤੇ ਇੱਧਰ ਵੀ ਮੇਰੇ ਜਿਹੜੇ ਮਿਰਚਾਂ ਦੇ ਪੌਦੇ ਵਗੈਰਾ। ਤੇ ਗਾਈਜ਼ ਅੱਜ ਨਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਕੋਈ ਵੀ ਚੀਜ਼ ਲਾਉਂਦੇ ਆ ਨਾ, ਤੇ ਅਗਰ ਉਹ ਹੋ ਜਾਂਦੀ। ਤੇ ਇੱਧਰ ਦੇਖੋ ਇਹ ਨਾ ਫੁੱਲ ਕੱਢੀ ਜਾਂਦਾ ਹੈਗਾ। ਪਹਿਲਾਂ ਮੈਨੂੰ ਉਮੀਦ ਨਹੀਂ ਸੀਗੀ ਵੀ ਇਹ ਲੱਗ ਜੂਗਾ। ਇੱਧਰ ਦੇਖੋ ਸਾਰੇ ਮੇਰੇ ਪੌਦੇ ਵਧੀਆ ਲੱਗ ਗਏ ਆ ਜੀ, ਜਿਵੇਂ ਮੈਂ ਚਾਹੁੰਦੀ ਸੀ ਉਵੇਂ ਹੋ ਗਿਆ ਹਨਾ। ਤੇ ਪਹਿਲਾਂ ਨਾ ਇੱਕ ਆਹ ਮਿਰਚ ਦਾ ਪੌਦਾ ਸੀਗਾ ਤੇ ਇਹ ਲੱਗ ਨਹੀਂ ਰਿਹਾ ਸੀਗਾ, ਬਟ ਹੁਣ ਨਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਆਪਾਂ ਕੋਈ ਵੀ ਚੀਜ਼ ਲਾਈਏ ਤੇ ਉਹ ਇਸ ਤਰੀਕੇ ਹਰੀ ਭਰੀ ਖੜੀ ਹੋਵੇ ਹਨਾ। ਤੇ ਕੱਲ੍ਹ ਕੋਈ ਆਏ ਸੀਗੇ ਘਰ ਦੇ ਵਿੱਚ, ਗੈਸਟ ਆਏ ਸੀ, ਉਹ ਕਹਿੰਦੇ ਅੱਧੀ ਕਨਾਲ ਦੀ ਤਾਂ ਤੁਸੀਂ ਸਬਜ਼ੀ ਐਵੇਂ ਲਾ ਰੱਖੀ ਹੈ ਨਾ। ਤੇ ਆਹ ਜਿਹੜਾ ਪੌਦਾ ਹੈਗਾ ਉਹ ਵੀ ਬਹੁਤ ਸੋਹਣੀ ਗਰੋ ਕਰ ਰਿਹਾ ਜੀ। ਤੇ ਆਓ ਜੀ ਆਪਾਂ ਵੇਖਦੇ ਹਾਂ ਹੁਣ ਕੀ ਕਰਦੇ ਆ। ਹੈਲੋ, ਸੁੱਤੇ ਹੀ ਪਏ ਹਜੇ, ਉੱਠਣਾ ਨਹੀਂ?
ਹੋਰ ਕੋਈ ਕੰਮ ਹੈ ਤੈਨੂੰ?
ਹੋਰ ਕੋਈ ਕੰਮ ਨਹੀਂ ਗਾ ਗਾਈਜ਼।
ਸਵੇਰੇ ਸਵੇਰੇ ਡੰਡ ਲਾਈ ਜਾਣੀ ਹੈ।
ਹਰ ਰੋਜ਼ ਵੇਖ ਲਓ ਮੈਨੂੰ ਮਿਹਣੇ ਮਾਰਦੇ ਆ। ਵੀਡੀਓ ਨਾ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਸਪੋਰਟ ਕਰ ਦਿਓ ਦੱਬ ਕੇ ਮੈਨੂੰ ਹਨਾ।
ਨਹੀਂ ਫੁਰਸਤ ਮਿਲਦੀ।
ਹਾਂ, ਬਾਹਲੇ ਕੰਮ ਲੱਗੇ ਪਏ ਆ,
ਹੁਣ ਆ ਕੇ ਬੈਠਾ, ਹੱਥ ਪੈਰ ਠਰ ਗਏ ਹੈ।
ਬਾਹਲੇ ਕੰਮ ਲੱਗੇ ਪਏ ਦੇਖੋ।
ਤੂੰ ਚਾਹ ਲਿਆ ਆਪਣੇ ਵਧੀਆ ਜੀ ਬਣਾ ਕੇ ਕਰਾ ਲਈ।
ਚਾਹ ਪੀਣੀ ਆ?
ਹੱਥ ਠਰ ਗਏ ਬਸ।
ਤੇ ਚਾਹ ਨਾਲ ਕੀ ਤਾਲੁਕ ਹੈ?
ਸੁੱਕਾ ਪਾਣਾ ਸੀ, ਹੱਥ ਠਰ ਗਏ, ਪੈਰ ਠਰ ਗਏ।
ਕਿੰਨੇ ਵਾਰੀ ਚਾਹ ਪੀਂਦੇ ਹੋ ਦਿਨ ਚ?
ਆਓ 8-9 ਵਾਰੀ ਤਾਂ ਪੀ ਲੈਂਦੇ।
ਗਾਈਜ਼ ਘੱਟੋ ਘੱਟ 15 ਵਾਰੀ ਚਾਹ ਪੀਂਦਾ ਹੈ ਬੰਦਾ ਦਿਨ ਚ ਦੀ। ਘਰੇ ਹੋਵੇ ਨਾ ਸਾਨੂੰ ਸਾਹ ਨਹੀਂ ਲੈਣ ਦਿੰਦਾ, ਚਾਹ ਧਰ ਲਓ, ਚਾਹ ਧਰ ਲਓ, ਚਾਹ ਧਰ ਲਓ, ਬਸ ਚਾਹ ਹੀ ਚਾਹ ਹੋਵੇ।
ਮੇਰੇ ਨਾਲ ਸ਼ਰਤ ਲਵਾ ਦੇ, ਕਿਹੜਾ ਵੱਧ ਚਾਹ ਪੀਂਦਾ।
ਆਹ ਦੇਖੋ, ਸ਼ਰਤ ਲਵਾ ਦਿਓ, ਭਾਵੇਂ 5 ਮਿੰਟਾਂ ਬਾਅਦ ਇਹਨੂੰ ਚਾਹ ਬਣਾ ਕੇ ਫੜਾ ਦਿਆ ਕਰੋ। ਸ਼ਰਤ ਕੌਣ ਲਾਵੇ 5 ਮਿੰਟਾਂ ਬਾਅਦ ਕਿਹਨੂੰ ਚਾਹ ਹੁੰਦੀ ਆ ਵੀ ਹਨਾ, ਇੰਨੀ ਜ਼ਿਆਦਾ ਚਾਹ ਪੀਣੀ। ਜੱਗੇ ਨੂੰ ਦੇਖੋ, ਕਹਿੰਦੇ ਜੱਗੇ ਨੂੰ ਹੈ। ਹਜੇ ਭਾਈ ਇਸ ਤਾਂ ਬਿਸਤਰਿਆਂ ਚੋਂ ਨਹੀਂ ਨਿਕਲੇਗੀ। ਠੰਡ ਪਤਾ ਕਿੰਨੀ ਆ, ਠੰਡ ਬਹੁਤ ਪੈਣੀ ਆ ਹਜੇ ਤਾਂ। ਹੈਂ
ਰੇਸ਼ਮੀ ਸਲਵਾਰ ਕੁੜਤਾ ਜਾਲੀ ਕਾ, ਮੁੱਤ ਨਿਕਲਤਾ ਜਾਏ ਰੇ ਨਖਰੇ ਵਾਲੀ ਕਾ।
ਦੇਖੋ, ਇਹ ਜਿਹੇ ਗਾਣੇ ਆਉਂਦੇ, ਇਹਨੂੰ ਤਾਂ ਚੱਜ ਦੇ ਨਹੀਂ ਆਉਂਦੇ। ਵਾਹਿਗੁਰੂ ਦਾ ਨਾਮ ਲੈ ਲਾ,
ਸਤਨਾਮ ਵਾਹਿਗੁਰੂ।
ਰੱਬ ਦਾ ਨਾਮ ਲੈਣ ਦਾ ਟਾਈਮ ਹੈ, ਠੀਕ ਹੈ ਨਾ। ਹੁਣ ਇਹਨੂੰ ਚਾਹ ਨਾ ਗਾਈਜ਼ ਹੁਣੇ ਬਣਾਈ ਸੀ ਆਪਾਂ ਤੇ ਚਾਹ ਤੱਤੀ ਕਰਕੇ ਦਿੰਨੇ ਆ। ਪਹਿਲਾਂ 2-3 ਵਾਰੀ ਤਾਂ ਪੀ ਲਈ। ਕਿੰਨੇ ਵਾਰੀ ਪੀ ਹੈ?
ਦੋ ਵਾਰੀ।
2 ਵਾਰੀ ਪੀ ਲਈ ਹੈ, ਤੀਜੀ ਵਾਰ ਚਾਹ ਹੁਣ ਜਸਟ ਹੀ ਪੀ ਕੇ ਹਟੇ।
ਗੱਡੀ ਸਟਾਰਟ ਹੁੰਦੀ ਡੀਜ਼ਲ ਤੇ ਆ।
ਅੱਛਾ ਕੇ
ਡੀਜ਼ਲ ਵਾਲੀ ਗੱਡੀ ਔਖੀ ਸਟਾਰਟ ਹੁੰਦੀ, ਪੈਟਰੋਲ ਵਾਲੀ ਗੱਡੀ ਤਾਂ ਬੜੀ ਸਟਾਰਟ ਹੋ ਜਾਂਦੀ ਹੈ।
ਹਾਂ ਹਾਂ, ਚਲੋ ਵਧੀਆ। ਤੇ ਹੋਰ ਜੀ, ਕਿਵੇਂ ਲੱਗਦੀ ਹੈ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਨਾ ਗਾਇਜ਼ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ 8-7 ਮਿੰਟਾਂ ਦੀ ਸਾਡੀ ਵੀਡੀਓ ਹੁੰਦੀ ਆ ਤੇ ਪਲੀਜ਼ ਪੂਰੀ ਦੇਖਿਆ ਕਰੋ ਵੀਡੀਓ, ਕਿਉਂਕਿ ਅਸੀਂ ਮਿਹਨਤ ਕਰ ਰਹੇ ਹਾਂ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ, ਹੈਨਾ। ਫਿਰ ਉਹਦੀ ਐਡੀਟਿੰਗ ਕਰਨੀ ਚੰਗੀ ਤਰ੍ਹਾਂ ਬਹੁਤ ਮੁਸ਼ਕਿਲ ਹੋ ਜਾਂਦਾ ਹੈਗਾ। ਬਸ ਤੁਹਾਡੇ ਜੋਕਰੀ ਇਹ ਕਰਦੇ ਕਿ ਹੈਂ ਦੁੱਧ ਪਾ ਲਾਂ? 4 ਦਿਨ ਟਪਾਉਣੇ ਆ 2 ਕਿਲੋ ਦੁੱਧ ਨਾਲ। ਅੱਛਾ, ਦੁੱਧ ਬੜਾ ਪਾਉਣ ਲੱਗ ਗਿਆ ਤੁਹਾਨੂੰ, ਜੇ ਮਲਾਈ ਇਕੱਠੀ ਕਰਦੇ ਉਹ ਰਗੜ ਜਾਂਦੇ ਅਗਲੇ। ਗਾਇਜ਼ ਆਟਾ ਉਟਾ ਗੁੰਨ ਕੇ ਮੈਂ ਰੱਖਤਾ ਸੀਗਾ। ਇੱਧਰ ਦੇਖੋ ਮੱਛਰਦਾਨੀ ਲਾਉਂਦੇ ਆ ਹਜੇ ਵੀ, ਕਿਉਂਕਿ ਮੱਛਰ ਆ ਨਾ, ਦੇਖੋ ਮੱਛਰਦਾਨੀ ਲਾ ਰੱਖੀ ਆ। ਮੱਛਰ ਹਜੇ ਵੀ ਬਹੁਤ, ਮੱਛਰ ਕਿੰਨਾ ਕੁ ਹੈ ਗਾਇਜ਼? ਦੁੱਧ ਕਹਿੰਦੇ ਹੋਰ ਪਾ ਲਓ, ਪਾਉਣਾ ਪਊਗਾ ਦੁੱਧ। ਚਿੱਟੀ ਚਿੱਟੀ ਚਾਹ ਪਸੰਦ ਹੈ ਕਿ? ਆ ਲਓ ਜੀ, ਆਪਾਂ ਘੁੱਟ ਕੇ ਦੁੱਧ ਪਾ ਲਿਆ। ਤੇ ਮਲਾਈ ਕੌਣ ਕੌਣ ਖਾਂਦੇ ਆ ਵੀ ਦਿਨ ਨੂੰ? ਹੈ ਪ੍ਰੀਤ, ਮਲਾਈ ਕੌਣ ਕੌਣ ਖਾਂਦਾ? ਸੱਚੀਆਂ ਝੂਠ ਨਾ ਯਾਰ ਬੋਲਿਆ ਕਰੋ। ਆ ਮਲਾਈ ਗਾਇਜ਼ ਜੋੜ ਰੱਖੀ ਆ ਮੈਂ, ਕੋਈ ਨਾ ਕੋਈ ਤਾਂ ਲੰਗੜੀ ਲਾਉਂਦਾ ਹੀ ਆ।
ਇੱਕ ਵਾਰੀ ਚਾਹ ਗਰਮ ਹੋ ਰਹੀ ਆ ਜੀ। ਤੇ ਮੈਂ ਨਾ ਅੱਜ ਸਵੇਰ ਸਵੇਰ ਉੱਠੀ, ਇਹਨਾਂ ਨੇ ਨਾ ਬਾਹਰ ਇਨਵਰਟਰ ਤੇ ਬੈਟਰੀਆਂ ਵਗੈਰਾ ਲਾ ਰੱਖੀਆਂ। ਤੇ ਗਾਇਸ, ਇੱਕ ਚੀਜ਼ ਵਿਖਾਵਾਂ ਤੁਹਾਨੂੰ ਹੋਰ। ਮੈਨੂੰ ਨਾ ਇਸ ਤਰੀਕੇ ਪੌਦੇ ਰੱਖਣ ਦਾ ਬੜਾ ਸ਼ੌਂਕ ਹੈ ਜੀ। ਇਹ ਹੈਗਾ ਤੂਤ, ਤੇ ਤੂਤ ਮੈਂ ਪੱਟ ਕੇ ਲਈ ਸੀ। ਮੈਂ ਕਿਹਾ ਕੇਰਾਂ ਇੱਕ ਵਾਰੀ ਵੱਡੀ ਵੱਡੀ ਕਣਕ ਹੋ ਜੇ ਨਾ ਤੇ ਫਿਰ ਬਾਹਰ ਲਾ ਦਿਆਂਗੇ। ਉੱਥੇ ਤਾਂ ਜਾਨਵਰਾਂ ਨੇ ਪੱਟ ਹੀ ਦੇਣਾ ਸੀ, ਖੋਹ ਹੀ ਦੇਣਾ ਸੀ। ਤੇ ਮੈਂ ਕਿਹਾ ਹਜੇ ਕਿਹੜਾ ਇਹ ਹਨਾ ਮਤਲਬ ਬਲਦਾ ਸੜਦਾ ਹੈ, ਹੁਣ ਕਿਹੜਾ ਲੋਆਂ ਹੈ। ਆਜੋ ਜੀ, ਆਪਾਂ ਬਾਹਰ ਦਾ ਜਿਹੜਾ ਵਿਊ ਹੈ ਥੋੜਾ ਥੋੜਾ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਗਾਇਸ, ਧੁੰਦਾਂ ਵਗੈਰਾ ਆਉਣ ਲੱਗ ਗਈਆਂ। ਤੇ ਆ ਇੱਥੇ ਇਹਨਾਂ ਨੇ ਇਨਵਰਟਰ ਤੇ ਬੈਟਰੀਆਂ ਲਾ ਰੱਖੀਆਂ ਸਿੱਧੀਆਂ ਹੀ ਵਿਛਾ ਕੇ, ਕਿਉਂਕਿ ਅੱਜ ਜ਼ਰੂਰਤ ਹੈ। ਤੇ ਗਾਇਜ਼, ਉਹਦੇ ਮੈਂ ਪੱਖਾ ਬਣਵਾਇਆ ਸੀਗਾ, ਉਹ ਪੱਖਾ ਜਿਹੜਾ ਮੈਂ ਬਣਵਾਇਆ ਸੀਗਾ ਤੇ ਉਹ ਪਿਆ ਹੈਗਾ, ਠੀਕ ਹੈ। ਤੇ ਇੱਕ ਪੱਖਾ ਅਸੀਂ ਰੈਡੀ ਕਰਕੇ ਰੱਖਦੇ ਹੁੰਦੇ ਆ, ਕਿਉਂਕਿ ਕਈ ਵਾਰੀ ਖੜੇ ਪੈਰ ਕੰਮ ਆ ਜਾਂਦਾ ਹੁੰਦਾ, ਫਿਰ ਇਹ ਫਟਾਫਟ ਚੱਲ ਜਾਂਦੇ, ਟਾਈਮ ਦੇਰੀ ਨਹੀਂ ਲਾਉਂਦੇ ਗੇ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।